ਸਰਕਾਰ ਕਹਿੰਦੀ ਹੈ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਕਿਉਂਕਿ ਜਿਵੇਂ ਜਿਵੇਂ ਲੜਕੀਆਂ ਦੀ ਦਰ ਜਿਹੜੀ ਆ ਉਹ ਥੱਲੇ ਨੂੰ ਆ ਰਹੀ ਆ, ਇੱਕ ਚਿੰਤਾ ਦਾ ਵਿਸ਼ਾ ਹੈ। ਤੇ ਪਿਛਲੇ ਦਿਨੀ ਤੁਸੀਂ ਦੇਖਿਆ ਸੁਣਿਆ ਵੀ ਹੋਣਾ ਇੱਕ ਵੀਡੀਓ ਦੇ ਵਿੱਚ ਕਿ ਫਿਰੋਜ਼ਪੁਰ ਦਾ ਇੱਕ ਬਾਪ ਉਹ ਹੱਥ ਬੰਨ੍ਹ ਕੇ ਆਪਦੀ ਕੁੜੀ ਨੂੰ ਨਹਿਰ ਦੇ ਵਿੱਚ ਸੁੱਟ ਦਿੰਦਾ ਤੇ ਉਹਦੀ ਵਜ੍ਹਾ ਜਿਹੜੀ ਸੀ ਉਹ ਤੁਹਾਨੂੰ ਚੰਗੀ ਤਰ੍ਹਾਂ ਪਤਾ। ਸੋ ਇੱਥੇ ਫਿਰ ਫਿਰੋਜ਼ਪੁਰ ਦੇ ਤੂਤ ਪਿੰਡ ਦੇ ਅਸੀਂ ਹਾਈ ਸਕੂਲ ਦੇ ਵਿੱਚ ਖੜ੍ਹੇ ਹਾਂ। ਇੱਥੇ ਵੀ ਇੱਕ ਮਸਲਾ ਖੜ੍ਹਾ ਹੁੰਦਾ, ਇੱਕ ਬੱਚੀ ਨੂੰ ਪਰੇਸ਼ਾਨ ਕੀਤਾ ਜਾਂਦਾ, ਵਾਰ-ਵਾਰ ਪਰੇਸ਼ਾਨ ਕੀਤਾ ਜਾਂਦਾ। ਉਹਦਾ ਨਾਮ ਜਿਹੜਾ ਪਿੰਡ ਦੀਆਂ ਕੰਧਾਂ ਤੇ, ਪਿੰਡ ਦੀਆਂ ਗਲੀਆਂ 'ਚ, ਸਕੂਲ ਦੇ ਕਮਰਿਆਂ ਤੇ, ਸਕੂਲ ਦੀਆਂ ਕੰਧਾਂ ਤੇ ਲਿਖਿਆ ਜਾਂਦਾ। ਉਹਦੇ ਬੈਗ ਦੇ ਵਿੱਚ ਕਾਗਜ਼ ਦੇ ਉੱਤੇ ਲਿਖ ਲਿਖ ਕੇ ਜਿਹੜੀਆਂ ਉਹ ਚੀਜ਼ਾਂ ਪਾਈਆਂ ਜਾਂਦੀਆਂ। ਸੋ ਉਹਦਾ ਬਾਪ ਪਰੇਸ਼ਾਨ ਆ, ਲੜਕੀ ਪਰੇਸ਼ਾਨ ਆ, ਲੜਕੀ ਦੇ ਪਰਿਵਾਰ ਨੂੰ ਦੱਸਿਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ। ਪਵਨ ਸਿੰਘ ਆ ਜੀ।
ਤੁਹਾਡੀ ਬੇਟੀ ਕਿਹੜੀ ਕਲਾਸ ਪੜ੍ਹਦੀ?
12ਵੀਂ ਕਲਾਸ 'ਚ ਆ ਜੀ।
ਤੇ ਕੀ ਮਸਲਾ ਕੀ ਹੋਇਆ ਸਾਰਾ?
ਮਸਲਾ ਜੀ ਉਹਦੇ ਤਾਂ ਕਈ ਵਾਰ ਲੈਟਰ ਸਕੂਲ ਦੇ ਵਿੱਚ ਬੈਗ 'ਚ ਪੈਂਦੇ ਆ ਜੀ।
ਹਾਂ।
ਕਈ ਵਾਰ ਦੀਵਾਰਾਂ 'ਤੇ ਲਿਖਿਆ ਜਾਂਦਾ, ਸਕੂਲ ਦੇ ਵਿੱਚ ਵੀ ਬਹੁਤ ਵਾਰ ਪੱਕੇ ਪੇਂਟ ਨਾਲ ਲਿਖਿਆ ਜਾਂਦਾ ਜੀ।
ਹਾਂ, ਕੌਣ ਆ ਇਹ ਲਿਖ ਸਕਦਾ? ਕੋਈ ਹੈ ਸ਼ੱਕ ਕਿਸੇ ਤੇ?
ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਇਸ ਚੀਜ਼ ਦਾ ਜੀ।
ਹੂੰ।
ਜੀ, ਇਹ ਚੀਜ਼ ਤੋਂ ਇਹ 6-7 ਮਹੀਨੇ ਹੋ ਗਏ ਜੀ ਇਸ ਚੀਜ਼ ਨੂੰ।
ਕਿੰਨਾ ਚਿਰ ਹੋ ਗਿਆ ਇਹ ਕੰਮ ਹੁੰਦੇ ਨੂੰ? ਤੇ 6-7 ਮਹੀਨੇ 'ਚ ਬੰਦੇ ਦਾ ਪਤਾ ਨਹੀਂ ਲੱਗ ਸਕਿਆ?
ਨਹੀਂ, ਕੋਈ ਪਤਾ ਨਹੀਂ ਲੱਗਾ ਜੀ। ਪੁਲਿਸ ਕੋਲੇ ਵੀ ਕੰਪਲੇਨਾਂ ਗਈਆਂ ਬਹੁਤ ਜ਼ਿਆਦਾ ਦਿੱਤੀਆਂ ਹੋਈਆਂ।
ਅੱਛਾ, ਪੁਲਿਸ ਨੂੰ ਕਿਹੜੇ ਥਾਣੇ ਦੱਸਿਆ?
ਕੁੱਲਗੜ੍ਹੀ ਥਾਣੇ 'ਚ ਗਈਆਂ ਜੀ।
ਕੁੱਲਗੜ੍ਹੀ ਥਾਣੇ 'ਚ ਦੱਸਿਆ, ਕੁਛ ਨਹੀਂ ਸੁਣਿਆ ਉਹਨਾਂ ਨੇ?
ਹਾਂਜੀ। ਕੁਛ ਨਹੀਂ ਸੁਣਿਆ ਹਜੇ ਤੱਕ, ਕੋਈ ਨਹੀਂ ਕੇਸ ਸੁਲਝਿਆ ਜੀ।
ਸੋ ਐਡਾ ਵੱਡਾ ਮਸਲਾ ਹੈ ਤੇ ਇਸ ਵਾਸਤੇ ਪੁਲਿਸ ਨੇ ਧਿਆਨ ਨਹੀਂ ਦਿੱਤਾ। ਕੀ ਮੰਗ ਕੀ ਹੈ ਤੁਹਾਡੀ?
ਮੰਗ ਸਾਨੂੰ ਇਹ ਹੈ ਜੀ, ਜੋ ਵੀ ਲਿਖਦਾ, ਕੁਛ ਵੀ ਕਰਦਾ, ਉਹ ਬੰਦੇ ਨੂੰ ਜੋ ਵੀ ਸਜ਼ਾ ਬਣਦੀ ਦਿੱਤੀ ਜਾਵੇ।
ਇਹ ਜਿਹੜੀ ਸਾਰੀ ਗੱਲ ਆ, ਇਹ ਕੁੜੀ ਨੇ ਆਪ ਦੱਸੀ ਜਾ ਕੇ ਘਰੇ ਤੁਹਾਨੂੰ?
ਕੁੜੀ ਬੈਗ 'ਚੋਂ ਜਦੋਂ ਲੈਟਰ ਮਿਲਦੇ ਆ, ਕੁੜੀ ਆਪ ਘਰੇ ਜਾ ਕੇ ਫੜਾਉਂਦੀ ਸਾਨੂੰ ਜੀ ਇਸ ਚੀਜ਼ ਦਾ, ਕਿਉਂਕਿ ਕੁੜੀ ਦੀ ਪੜ੍ਹਾਈ 'ਤੇ ਬਹੁਤ ਅਸਰ ਪੈਂਦਾ ਇਸ ਚੀਜ਼ ਦਾ।
ਹੂੰ
ਕੁੜੀ ਸਕੂਲ ਨਹੀਂ ਆਉਂਦੀ, ਮਾਸਟਰ ਖੜ੍ਹੇ ਆ, ਇਹਨੂੰ ਪੁੱਛੋ।
ਹੂੰ
ਸਕੂਲ ਇੱਕ ਦਿਨ ਆਉਂਦੀ ਹੈ, 4 ਦਿਨ ਆਉਂਦੀ ਨਹੀਂ ਜੀ।
ਹੂੰ। ਪਰੇਸ਼ਾਨ ਆ ਕੁੜੀ?
ਪੂਰੀ ਪਰੇਸ਼ਾਨ ਹੈ ਜੀ।
ਸਰਪੰਚ ਸਾਹਿਬ, ਬੜਾ ਵੱਡਾ ਮਸਲਾ ਹੈ। ਕੁੜੀ ਪਿੰਡ ਦੀ ਕੁੜੀ ਦਾ ਜਿਹੜਾ ਨਾਂ ਹੈ ਉਸ ਪਿੰਡ ਦੀਆਂ ਕੰਧਾਂ ਤੇ ਲਿਖਿਆ ਜਾ ਰਿਹਾ ਹੈ, ਸਕੂਲ ਦੀਆਂ ਕੰਧਾਂ ਤੇ ਲਿਖਿਆ ਜਾ ਰਿਹਾ। ਕਿੱਥੇ ਖੜੀ ਹੈ ਗੱਲ?
ਇਹ ਨਾ ਜੀ ਕੋਈ ਪਤਾ ਨਹੀਂ ਲੱਗ ਰਿਹਾ। ਇਹਨਾਂ ਦੇ ਘਰੇ ਵੀ ਸਿੱਟ ਜਾਂਦਾ ਲਿਖ ਕੇ, ਕੋਠੇ 'ਤੇ ਵੀ ਸਿੱਟ ਜਾਂਦਾ। ਮੇਰੇ ਕੋਲੇ ਵੀ ਇਤਲਾਹਾਂ ਆਈਆਂ, ਪੁਲਿਸ ਨੂੰ ਵੀ ਆਖਿਆ, ਪਰ ਜਿੰਨਾ ਚਿਰ ਕੋਈ ਬੰਦਾ ਪੱਕਾ ਨਹੀਂ, ਸਬੂਤ ਨਹੀਂ ਮਿਲਦਾ, ਮੈਂ ਕਿਹਨੂੰ ਕਹਿ ਦਿਆਂ ਵੀ ਇਹਨੂੰ ਕਰੋ ਐਂ।
ਹੂੰ। ਨਾ ਸੀਸੀਟੀਵੀ ਕੈਮਰੇ ਨਹੀਂ ਲੱਗੇ ਤੁਹਾਡੇ ਪਿੰਡ 'ਚ ਕਿਤੇ?
ਉਹਨਾਂ ਚਿਰ ਤਾਂ ਕੈਮਰੇ ਲੱਗੇ ਹੋਏ ਨੇ ਇੱਧਰ ਵਿਹੜੇ 'ਚ ਆਏ, ਉਹ ਤਾਂ ਇਹਨਾਂ ਨੇ ਹੁਣ ਖਿਲਾਉਣੇ ਜਿੱਥੇ ਇਹਨਾਂ ਨੂੰ ਪਤਾ ਲੱਗੇ ਵੀ ਇੱਥੇ ਹੈਗਾ, ਪਰ ਇਹ ਆਂਹਦੇ ਨਹੀਂ ਕੋਈ ਪਤਾ ਲੱਗ ਰਿਹਾ।
ਪੁਲਿਸ ਨੂੰ ਕੋਈ ਇਤਲਾਹ, ਕਿਉਂਕਿ ਵੱਡਾ ਮਸਲਾ ਹੈ, ਕੁੜੀਆਂ 'ਚ ਸਹਿਮ ਦਾ।
ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ, ਇੱਕ ਦੋ ਬੰਦੇ ਫੜੇ ਵੀ, ਦੋ ਚਾਰ ਉਹ ਛੱਡੇ ਆ ਮੁੜ ਕੇ, ਮਾੜੀ ਮੋਟ ਕੁੱਟ ਵੀ ਪਈ ਆ ਉਹਨਾਂ ਦੀ, ਇਹ ਨਹੀਂ ਗੱਲ, ਪਰ ਉਹ ਸਬੂਤ ਆਵੇ ਤਾਂ ਫੇਰ ਹੀ ਪੁਲਿਸ ਕਰੂ, ਜਿੰਨਾ ਚਿਰ ਸਬੂਤ ਨਹੀਂ ਕਿਵੇਂ ਕਰੂ ਦੱਸੋ।
ਨਹੀਂ, ਬੰਦਾ ਸ਼ਰੇਆਮ ਰੰਗ ਦੇ ਨਾਲ ਲਿਖ ਕੇ ਜਾਂਦਾ ਹੈ, ਟਾਈਮ ਤਾਂ ਲੱਗਦਾ ਹੀ ਹੈ ਲਿਖਣ ਤੇ, ਕੋਈ 10 ਮਿੰਟ ਉਹਨੂੰ ਲੱਗਦੇ ਹੋਣਗੇ, ਉਹਨੂੰ ਕੋਈ ਨਹੀਂ ਵੇਂਹਦਾ।
ਕਮਾਲ ਹੋ ਗਈ, ਅਸੀਂ ਤਾਂ ਆਪ ਇਹ ਚੀਜ਼ ਦਾ ਹੱਕਦਾਰ ਹਾਂ ਵੀ ਮਾਂ ਤੁਸੀਂ ਫੜੋ, ਕਿਸ ਹਿਸਾਬ ਨਾਲ ਫੜੋ, ਜਿਵੇਂ ਵੀ ਫੜੀ ਤਾਂ ਫੇਰ ਨਾ ਕਾਰਵਾਈ ਹੋਈ ਫੇਰ ਦੱਸਿਓ ਤੁਸੀਂ।
ਹੂੰ। ਸਰ
ਆਪਾਂ ਗਲਤ ਨਹੀਂ ਨਾ ਕਰਾ ਸਕਦੇ ਜੀ, ਜਿੰਨਾ ਚਿਰ ਕੋਈ ਸਬੂਤ ਆਊ ਤਾਂ ਆਪਾਂ ਕਰਾਵਾਂਗੇ।
ਬਿਲਕੁਲ। ਸਰ, ਤੁਹਾਡਾ ਸਕੂਲ ਹੈ ਤੇ ਸਕੂਲ 'ਚ ਵੀ ਸੀਸੀਟੀਵੀ ਲੱਗੇ ਹੋਣਗੇ, ਇਹ ਮਸਲਾ ਕਦੋਂ ਦਾ ਹੈ, ਕੀ ਸਾਰਾ ਹੈ, ਕੀ ਹੈ ਕੁੜੀ ਨੂੰ ਪਰੇਸ਼ਾਨ ਕੀਤਾ ਜਾ ਰਿਹਾ?
ਇਹ ਜੀ ਸਾਡੇ ਕੋਲੇ ਜਿਹੜੀ ਫਸਟ ਰਿਪੋਰਟ ਆਈ ਹੈ, ਜਿੱਦਣ ਛੁੱਟੀਆਂ ਹੋਣੀਆਂ ਸੀ ਜੂਨ ਦੀਆਂ, ਉਦੋਂ ਇੱਕ ਦਿਨ ਪਹਿਲਾਂ ਦੀ ਹੈ। ਉਸ ਤੋਂ ਪਹਿਲਾਂ ਉਹ ਜਿਹੜਾ ਲੜਕਾ ਜੋ ਵੀ ਹੈ, ਉਹ ਪਿੰਡ ਦੇ ਵਿੱਚ ਸਾਨੂੰ ਪਤਾ ਸੀ ਵੀ ਲਿਖਦਾ ਪਿਆ ਉਹ ਕੰਧਾਂ ਦੇ ਉੱਪਰ। ਤੇ ਉਦਣ ਬੇਟੀ ਸਾਡੇ ਕੋਲੇ ਲੈ ਕੇ ਆਈ ਹੈ ਇੱਕ ਚਿੱਠੀ, ਉਹਦੇ 'ਤੇ ਲਿਖਿਆ ਹੋਇਆ ਸੀਗਾ ਵੀ ਲੜਕੇ ਵੱਲੋਂ ਵੀ ਜੇ ਤੂੰ ਮੇਰੇ ਨਾਲ ਗੱਲ ਕਰਨੀ ਆ ਤੇ ਆ ਇਸ ਮੁੰਡੇ ਦਾ ਨਾਮ ਲਿਖਿਆ ਸੀਗਾ ਵੀ ਇਸ ਨੂੰ ਤੂੰ ਮਤਲਬ ਹਾਂ ਕਰ ਦੇ। ਅਸੀਂ ਫੋਲੋ ਕੀਤਾ ਉਸ ਮੁੰਡੇ ਨੂੰ, ਆਪਦੇ ਤਰੀਕੇ ਨਾਲ ਸਾਰੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਮੰਨਿਆ ਨਹੀਂ ਵੀ ਇਹ ਮੈਂ ਕੀਤਾ। ਬਾਅਦ ਚੋਂ ਉਹੀ ਕੰਮ ਛੁੱਟੀਆਂ ਦੇ ਵਿੱਚ ਚੱਲਦਾ ਰਿਹਾ। ਇਹ ਐਸਐਸਓ ਸਾਹਿਬ ਆਪਣੇ ਜਿਹੜੇ ਇਸ ਪਿੰਡ ਦੇ ਲੱਗਦੇ ਆ, ਉਹਨਾਂ ਨੇ ਵੀ ਉਸ ਲੜਕੇ ਨੂੰ ਥਾਣੇ 'ਚ ਰੱਖਿਆ 2-3 ਦਿਨ, ਆਪਦੇ ਤਰੀਕੇ ਨਾਲ ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉੱਥੋਂ ਕੋਈ ਸਿੱਟਾ ਨਹੀਂ ਨਿਕਲਿਆ ਗਿਆ। ਉਸ ਤੋਂ ਬਾਅਦ ਫਿਰ ਮੇਰੇ ਖਿਆਲ ਵੀ ਮਹੀਨਾ ਕੁ ਕੰਮ ਸ਼ਾਂਤ ਰਿਹਾ। ਉਸ ਤੋਂ ਬਾਅਦ ਇੱਕ ਦਿਨ ਫੇਰ ਉਸ ਪਰਲੇ ਪਾਸੇ ਸਕੂਲ ਦੇ ਵਿੱਚ ਪੇਂਟ ਦੇ ਨਾਲ ਉਹ ਫਿਰ ਲਿਖ ਗਿਆ। ਹੁਣ ਉਹ ਉੱਥੋਂ ਤੱਕ ਤੁਸੀਂ ਦੇਖੋ ਵੀ ਕਿੰਨੇ ਦਰਖਤ ਲੱਗੇ ਆ, ਸਾਡੀ ਕੈਮਰਿਆਂ ਦੀ ਰੇਂਜ ਨਹੀਂ ਪਹੁੰਚਦੀ ਉੱਥੋਂ ਤੱਕ।
ਸਕੂਲ ਦੇ ਵਿੱਚ ਮਾਲੀ ਹੋਊਗਾ ਕੋਈ, ਕੋਈ ਕੰਮ ਕਰਨ ਵਾਲਾ ਬੰਦਾ ਕੋਈ ਤਾਂ ਹੋਊਗਾ ਜਿਹੜਾ ਉਹਨੂੰ ਦੇਖਦਾ ਹੋਊਗਾ।
ਇਹ ਨਹੀਂ, ਔਰ ਜੋ ਅਸੀਂ ਦੇਖੋ, ਅਸੀਂ 7, 7:30 ਵਜੇ ਤੱਕ ਸਾਡੀ ਗੇਮ ਚੱਲਦੀ ਹੈ ਰਾਤ ਤੱਕ, ਸਵੇਰ, ਠੀਕ ਹੈ ਕਿ ਨਹੀਂ? ਸਵੇਰ ਵੀ ਤੜਕੇ ਮੁੰਡੇ 4:30 ਵਜੇ ਆ ਜਾਂਦੇ ਆ, ਫੁੱਟਬਾਲ ਖੇਡਦੇ ਆ ਪਹਿਲਾਂ, ਉਸ ਤੋਂ ਬਾਅਦ ਹੈਂਡਬਾਲ ਸ਼ੁਰੂ ਹੋ ਜਾਂਦੀ ਹੈ। ਤਾਂ ਇਟ ਮੀਨ ਕਿ ਉਹਦਾ ਕੰਮ ਜਿਹੜਾ ਹੈਗਾ ਰਾਤ ਰਾਤ ਦਾ।
ਅੱਛਾ, ਰਾਤ ਲਿਖ ਕੇ ਜਾਂਦਾ।
ਰਾਤ ਰਾਤ ਨੂੰ ਲਿਖ ਕੇ ਜਾਂਦਾ ਹੈ। ਤੇ ਉਹ ਆਸੋ ਪਾਸ ਉਹ ਜੋ ਵੀ ਇੱਕ ਇਹ ਆ ਵੀ ਪਿਛਲੇ ਪਾਸੇ ਖੇਤ ਹੈ, ਵੀ ਬੜੇ ਕੈਮਰੇ ਵੀ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਪਿੰਡ ਦੇ ਵਿੱਚ ਆ, ਪਰ ਫਿਲਹਾਲ ਉਹ ਸਾਡੇ ਨਾ ਤਾਂ ਪਿੰਡ ਦੀ ਪੰਚਾਇਤ ਦੇ, ਨਾ ਪੁਲਿਸ ਦੇ, ਕਿਸੇ ਦੇ ਉਹ ਹੱਥ ਨਹੀਂ ਆ ਰਿਹਾ। ਐਸਐਸਪੀ ਸਾਹਿਬ ਸਾਡੇ ਕੋਲੇ ਆਏ ਸੀ, ਉਹਨਾਂ ਕੋਲੋਂ ਸਪੈਸ਼ਲ ਮੈਂ ਫੋਨ ਕਰਕੇ ਇਹਨਾਂ ਨੂੰ ਘਰੋਂ ਸੱਦਿਆ, ਬੇਟੀ ਨੂੰ ਵੀ ਸੱਦਿਆ, ਮੈਂ ਮਿਲਾਇਆ ਐਸਐਸਪੀ ਸਾਹਿਬ ਦੇ ਨਾਲ, ਤੇ ਉਹ ਕਹਿੰਦੇ ਅਸੀਂ ਵੀ ਇਸ ਦੀ ਆਪਦੇ ਤਰੀਕੇ ਦੇ ਨਾਲ ਪੂਰੀ ਜਾਂਚ ਪੜਤਾਲ ਕਰਾਂਗੇ, ਤੇ ਉਹ ਜਾਂਚ ਪੜਤਾਲ ਚੱਲ ਰਹੀ ਹੈ।
6-7 ਮਹੀਨੇ ਹੋ ਗਏ ਨੇ, ਇੱਕ ਲੜਕੀ ਪਰੇਸ਼ਾਨ ਆ, ਉਹਦਾ ਨਾਮ ਸ਼ਰੇਆਮ ਪਿੰਡ ਦੀਆਂ ਕੰਧਾਂ ਤੇ ਲਿਖਿਆ ਜਾ ਰਿਹਾ, ਸਕੂਲ ਦੀਆਂ ਕੰਧਾਂ ਤੇ ਲਿਖਿਆ ਜਾ ਰਿਹਾ, ਉਹਦੀ ਇਹ ਬੈਗ ਦੇ ਵਿੱਚ ਚਿੱਠੀਆਂ ਪਾਈਆਂ ਜਾ ਰਹੀਆਂ। ਵਜ੍ਹਾ ਕੀ ਹੈ, ਨਾ ਪੰਚਾਇਤ ਨੂੰ ਪਤਾ ਹੈ, ਨਾ ਸਕੂਲ ਦੇ ਟੀਚਰਾਂ ਨੂੰ ਪਤਾ ਹੈ, ਨਾ ਪੁਲਿਸ ਹੀ ਲੱਭ ਪਾਈ ਹੈ। ਤਾਂ ਵੱਡਾ ਮਸਲਾ ਹੈ, ਕੁੜੀ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਰਹੀ ਹੈ, ਆਪਦੇ ਮਾਪਿਆਂ ਨੂੰ ਰੋਜ਼ ਜਾ ਕੇ ਦੱਸਦੀ ਕਿ ਅੱਜ ਮੇਰਾ ਨਾਂ ਫਲਾਣੀ ਥਾਂ ਤੇ ਲਿਖਿਆ ਜਾ ਰਿਹਾ। ਸਰਕਾਰ ਨੂੰ ਇਹ ਹਦਾਇਤ ਹੈ ਕਿ ਜਿੱਥੇ ਤੁਸੀਂ ਪੜ੍ਹਾਈ ਦੀ ਗੱਲ ਕਰਦੇ ਹੋ, ਸਕੂਲਾਂ ਦੇ ਵਿੱਚ ਮਾਡਲ ਸਕੂਲ ਬਣਾਉਣ ਦੀ ਗੱਲ ਕਰਦੇ ਹੋ, ਉੱਥੇ ਸਕੂਲਾਂ ਦੇ ਵਿੱਚ ਅਜਿਹੇ ਜਿਹੜੇ ਤੰਤਰ ਆ ਉਹ ਵੀ ਪਣਪ ਪਏ ਨੇ ਤੇ ਉਹਨਾਂ ਦੇ ਉੱਤੇ ਲਗਾਮ ਲੱਗਣੀ ਜ਼ਰੂਰੀ ਆ। ਤਾਂ ਕਿਤੇ ਨਾ ਕਿਤੇ ਪੁਲਿਸ ਨੂੰ ਜਲਦੀ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਕਿ ਪੁਲਿਸ ਉਸ ਸ਼ਰਾਰਤੀ ਅਨਸਰ ਨੂੰ ਜ਼ਰੂਰ ਫੜ ਕੇ ਸਾਹਮਣੇ ਲਿਆਵੇ ਜਿਹੜਾ ਇਸ ਨੌਜਵਾਨ ਕੁੜੀ ਨੂੰ ਪਰੇਸ਼ਾਨ ਕਰ ਰਿਹਾ।